ਕਿੱਥੋਂ ਦੇ ਰਹਿਣ ਵਾਲੇ ਹੋ ਵਾਦੀ ਵਾਦੀ ਕੀ ਗੱਲਬਾਤ ਹੋਈ ਜਿਹੜਾ ਅੱਜ ਸੱਟ ਲੱਗੀ ਰਹੀ ਇੱਧਰ ਨੂੰ ਆਈ ਹੈ ਜਿਆਦਾ ਬਿਲਕੁਲ ਨੰਗਾ ਡੇ ਇੰਹਦੇ ਕੁੱਤੇ ਆ ਫੜਲੇ ਅੱਛਾ ਕਿੰਨੇ ਕੁੱਤੇ ਤੇ ਦੋ ਕੁੱਤੇ ਕਿਤੇ ਰਹਦੇ ਆ ਸਾਹਮਣੇ ਖੜੇ ਅੱਛਾ ਹੋਰ ਵੀ ਕਿਸੇ ਨੂੰ ਵੜਿਆ ਉਹਨਾਂ ਨੇ ਕੁੱਤਿਆਂ ਨੇ ਅੱਗੇ ਵੀ ਆਂਦੇ ਵੜਿਆ ਕਿਸੇ ਨੇ ਕੀ ਉਹ ਘਾਰ ਰੱਖੇ ਉਹਨਾਂ ਨੇ ਕੁੱਤੇ ਹਾਂ ਜੀ ਹੋਰੇ ਵੜਿਆ ਆ ਇੱਥੇ ਰੱਖੇ ਜਿੰਨਾ ਖੇਤਰ ਬੜੀ ਬੀ 4 ਕਿਲੋ ਨਾ ਵੜੀ ਤੁਸੀਂ ਮਾਤਾ ਤੁਹਾਨੂੰ ਚੜਾਇਆ ਕਿਸੇ ਨੇ ਕਿਦੋਂ ਕੁੱਤੇ ਪਏ ਹਾਏ ਨਹੀਂ ਕੋਈ ਪਰੋਂ ਨਾ ਟੱਕੇ ਵੜੀ ਨਹੀਂ ਆਪੀ ਗੂਣ ਜੀ ਹਾਂ ਜੀ ਹਾਂ ਟੇ ਕੀ ਨਾਮ ਜਪਣਾ ਰਾਜਵਿੰਦਰ ਕੌਰ ਕਿੱਥੋਂ ਦੇ ਰਹਿਣ ਵਾਲੇ ਆਹੀਂ ਐਚ ਐਮ ਐਚ ਐਮ ਫਲੈਟ 106 ਕੀ ਗੱਲ ਬਾਤ ਹੈ ਕਿ ਦਿੱਕਤ ਆ ਰਹੀ ਤੁਹਾਨੂੰ ਗੱਲ ਬਾਤ ਇਹ ਆ ਕਿ ਅਸੀਂ ਜਦੋਂ ਦੇ ਇੱਥੇ ਰਹਿ ਰਹੇ ਆਂ ਅਸੀਂ ਬੜੀ ਸਾਰਿਆਂ ਅਗੇ ਰਿਕਵੈਸਟ ਵੀ ਕੀਤੀ ਆ ਕਿ ਸਾ ਅਹੀਂ ਕੁੱਤਿਆਂ ਤੋਂ ਡਰਦੇ ਅਸੀਂ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਸਕਦੇ ਕਿੰਨਾ ਖਤਰਾ ਹੈ ਬਹੁਤ ਜ਼ਿਆਦਾ ਭਾਜੀ ਇੱਥੇ 10 12 ਕੁੱਤੇ ਆ ਇੱਕ ਕੁੱਤਾ ਮਨੇਗਾ ਕੁੱਤੇ ਕੱਟਦੇ ਆ ਦੂਜੀ ਮੇਨ ਗੱਲ ਆ ਕੁੱਤੇ ਕੱਟਦੇ ਆ ਕੁੱਤੇ ਨੇ ਖੁਦ ਮੈਨੂੰ ਕਟਿਆ ਵਾ ਮੇਰੇ ਦੇਵਰ ਨੂੰ ਕਟਿਆ ਵਾ ਇਹ ਗਲੀ ਦੇ ਕੁੱਤੇ ਹੀ ਕਿਸ ਨੇ ਰੱਖਿਆ ਇਹ ਗਲੀ ਦੇ ਕੁੱਤੇ ਆ ਅਵਾਰਾ ਕੁੱਤੇ ਆ ਗਲੀ ਦੇ ਤੇ ਅੱਜ ਇੱਕ ਬਜ਼ੁਰਗ ਲੇਡੀ ਨੂੰ ਕੱਟਤਾ ਉਹ ਆਈ ਇੱਥੇ ਗਲੀ ਦੇ ਵਿੱਚ ਕੰਮ ਕਰਨ ਵਾਸਤੇ ਤੇ ਉਹਨੂੰ ਕੱਟ ਦਿੱਤਾ ਇਹਨਾਂ ਨੇ ਤੇ ਉਹ ਉੱਪਰ ਲਿਆਨੇ ਫੇਰ ਆਣ ਕੇ ਉਹਨੂੰ ਛਡਾਇਆ ਵਾ ਬਿਲਕੁਲੋਂ ਬਜ਼ੁਰਗ ਵਾ ਉਹ ਕਿੰਨੇ ਕਿ ਖਤਰਨਾਕ ਕੁੱਤੇ ਹੈ ਕਿੰਨਾ ਕ ਕੁੱਤੇ ਤਾਂ ਬਹੁਤ ਜ਼ਿਆਦਾ ਖਤਰਨਾਕ ਕੁੱਤੇ ਤਾਂ ਛੋਟੇ ਨਾਲ ਵੀ ਡਰਦੇ ਨਹੀਂਗੇ ਪਹਿਲਾਂ ਵੀ ਕਿਸੇ ਨੂੰ ਕੱਟ ਗੁਰ ਚੁੱਕੇ ਜੀ ਕੁੱਤੇ ਬਹੁਤ ਜ਼ਿਆਦਿਆਂ ਨੂੰ ਕਟਿਆ ਵਾ 6 ਜਾਨਿਆਂ ਨੂੰ ਕਟਿਆ ਵਾ ਇਹਨਾਂ ਨੇ ਇੱਕ ਜਾਨੇ ਨੂੰ ਨਹੀਂ ਕਟਿਆ ਤੁਸੀਂ ਪ੍ਰਸ਼ਾਸਨ ਨੂੰ ਕਦੇ ਅਪੀਲ ਕੀਤੀ ਪ੍ਰਸ਼ਾਸਨ ਕੋਲ ਵੀ ਗਏ ਅਸੀਂ ਨਗਰ ਨਿਗਮ ਦੇ ਵੀ ਗਏ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਉਹਨਾਂ ਨੇ ਕੋਈ ਕਾਰਵਾਈ ਨਹੀਂ ਕਿਸੇ ਨੇ ਵੀ ਕੀਤੀ ਕੋਈ ਨਹੀਂ ਗਿਆ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਇੱਕ ਜਿਹੜੇ ਕੁੱਤੇ ਘੱਟ ਰਹੇ ਆ ਆਵਾਰਾ ਕੁੱਤੇ ਇਹਨਾਂ ਨੂੰ ਸਾਡੀ ਗਲੀ ਚੋਂ ਚੁੱਕੋ ਇਹ ਗਲੀ ਕਿਹੜੀ ਹੈ ਜੀ ਇਹ ਗਲੀ ਐਚ ਐਮ ਫਲੈਟ ਵਾਲੀ ਚੋਪੜਾ ਪੀ ਸੀਓ ਵਾਲੀ ਗਲੀ ਸਿਰਫ ਇਹੀ ਗਲੀ ਹੈ ਹਾਊਸਿੰਗ ਬੋਰਡ ਕਲੋਨੀ ਅੱਜ ਤੋਂ ਹੀ ਕੰਪਲੇਨਟ ਕੀਤੀ ਕੋਈ ਅੱਜ ਅਸੀਂ ਪੁਲਿਸ ਥਾਣੇ ਗਏ ਸੀਗੇ ਡੀ ਬਲੌਗ ਚ ਠੀਕ ਹੈ ਐਸੇੰ ਘੇਰਾਸਾ ਕਰਕੇ ਪੈਨ ਆਪਣੇ ਜੀ ਉਹ ਰੀਬੋਟ ਨੂੰ ਨਹੀਂ ਤੇ ਅੱਜ ਬੇਂਤੀ ਕਰਦਾ ਨਗਰ ਨਿਕ ਨੂੰ ਪਹਹਾ ਜਨ ਨੂੰ ਕਿ ਇਹ ਜਿਹੜੇ ਵਰਾ ਕੁੱਤੇ ਨੇ ਮੁਕੀ ਰੋਟੀ ਪਾਈ ਜਾਂਦੀ ਹੈ ਉਹ ਇਹਨਾਂ ਨੂੰ ਕੋਟੀ ਬੰਦ ਪਰ ਰੋਕਿਆ ਜਾਵੇ ਤੇ ਇਹੋ ਪਟਰੀ ਕੋਲ ਜਗਾ ਬਣਾਈ ਹੋਈ ਆ ਉਲਕੇ ਵਾਤੇ ਜਾ ਕੇ ਰੋਟੀ ਖਾਣਾ ਤੇ ਇਹ ਜਿਹੜੇ ਵਰਾ ਕੁੱਤੇ ਆ ਇੱਥੇ ਰੋਟੀ ਖਾ ਕੇ ਇੱਥੇ ਫਿਰ ਬੈਂਦੇ ਆ ਇੱਥੇ ਹੀ ਬਲ ਕੇ ਬਲ ਕੇ ਆਮ ਬੰਦਿਆਂ ਨੂੰ ਬਹੁਤ ਆਨੂੰ ਤੇ ਜਨਾਨੀਆਂ ਦੀ ਘਟ ਚੁੱਕੇ ਆ ਤੇ ਅੱਜ ਫੇਰ ਮੈਂ ਤੇ ਆਪਣਾ ਇਹ ਕੁੰਨਾਂ ਨੂੰ ਕਟੇ ਉਹਨੇ ਤੇ ਦਰਮ ਅੱਗੇ ਵੀ ਇਹ ਬਾਬਾ ਜੀ ਕਈ ਵਾਰੀ ਕੱਟੂਕੀਏ ਨੇ ਕੁੱਤਾ ਕਹਿੰਦੇ ਇਹ ਕੁੱਪਿਆ ਕਿੰਨੇ ਬੜੇ ਬੜੇ ਬੜੀ ਬੜੀ ਬੜੇ ਨੂੰ ਕੱਟ ਚੁਪੇ ਆ ਤੇ ਅੱਜ ਵੀ ਹੋਰ ਵਾਰ ਬਰਕਰਾਰ ਕਰ ਦਿੰਦੇ ਰਹਿੰਦੇ ਰਹੀਆਂ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਅੱਜ ਜਿਹੜੇ ਅੱਜ ਕੁੱਤੇਵਾਂ ਵੱਲੋਂ ਵੀਡੀਓ ਵੀ ਲੱਗਿਆ ਗਿਆ ਹੈ ਇਹ ਕੀ ਮਾਮਲਾ ਹੈ ਉਹ ਰਾਜੀ ਗਲਈ ਤੋਂ ਲੱਗ ਰਹੀ ਸੀ ਉਹ ਕੁੱਤੇ ਵਾਲੇ ਲੱਤੀ ਪਾਰ ਬਜ਼ੁਰਗ ਦਾ ਤਕਟਾ ਓਵਰ ਹੋਣੀ ਹੈ ਬਾਵਾ 70 ਕਸਾਲ ਹੈ ਜੀ ਅੱਗੇ ਜੀ ਇਹ ਗਲੀ ਦੇ ਵਿੱਚ ਇਹ ਮਲੇ ਦੇ ਪੰਜ ਪੰਜ ਕੰਮ ਵਾਲੀਆਂ ਦੁਕੱਟਾਂ ਇੱਕੋ ਕੋਨੇ ਵਾਲੀ ਇੱਕ ਗਲੀ ਤੇ ਉਹਨੂੰ ਕੱਟਿਆ ਉਹਦੇ ਦੌਰ ਨੂੰ ਕੱਟਿਆ ਉਹ ਸਾਰੇ ਵਾਲੇ ਮੂਵੀ ਮੂਵੀ ਬੜਾਈ ਵੀ ਹੈ ਸਾਰੇ ਅਸੀਂ ਬੜੇ ਵਾਰੀ ਰੁਪਿਆ ਵੀ ਇੱਥੇ ਨਾ ਪਾਇਆ ਕਰੋ ਉਹ ਪੌਂਦੀ ਰੋਟੀ ਜਿਹੜੀ ਅੱਗੇ ਇਸ ਗਾਮਲੇ ਦੇ ਵਿੱਚ ਪ੍ਰਸ਼ਾਸਨ ਨੂੰ ਉਹ ਦਿੱਤੀ ਹੈ ਅਪਲੀਕੇਸ਼ਨਾਂ ਦਿੱਤੀ ਹੈ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਅਜੇ ਤੱਕ ਕਾਰ ਨਹੀਂ ਹੋਈ ਹੈ ਤੱਕ ਤੜੀ ਹੋਈ ਹੈ ਤੇ ਕਿੰਨੀ ਵਾਰ ਪੰਜੇ ਵਾਰ ਬੱਚਿਆਂ ਵੱਡਿਆਂ ਨੂੰ ਕੱਟ ਦਿੱਤੇ 12 ਵਾਰ ਕੱਟਿਆ ਪੰਜ ਛੇ ਲੈ ਡੇਡੂ ਕੱਟ ਰੱਖ ਕੱਟਿਆ ਤੇ ਦੋ ਕੰਮ ਵਾਲਿਆਂ ਨੂੰ ਇੱਕ ਕੰਮ ਵਾਲੀ ਦੋ ਵਾਰੀ ਇਕੱਠਿਆ ਸੁਥੇਨ ਪ੍ਰਸ਼ਾਸਨ ਕੋਈ ਦੀ ਗੱਲ ਉਹ ਸੇ ਕਹਿ ਰਹੇ ਆ ਜਿਹੜੇ ਵਾਰਾ ਕੁੱਤੇ ਸਾਰੇ ਚੁੱਕੇ ਜਾਂ ਤੇ ਇੱਥੇ ਰੋਟੀ ਰੋਟੀ ਕੋਈ ਨਾ ਪਾਈ ਜਾਵੇ